ਲੋਕ ਇਹਨਾਂ ਬਾਰੇ ਕੋਈ ਕਮੈਂਟ ਕਰਕੇ ਰਾਜੀ ਨਹੀਂ ਹੁੰਦੇ।
ਇਹ ਪੈਸੇ ਇਹਨਾਂ ਨੇ ਲੈਣੇ ਸੀਗੇ ਜਾਂ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੇ ਲੈਣੇ?
ਦੇਖੋ, ਇਨਵੈਸਟੀਗੇਸ਼ਨ ਇਹ ਕਹਿੰਦੀ ਆ ਕਿ ਵੀ ਜਿਹੜਾ ਜੌਨੀ ਆ, ਜੌਨੀ ਨੇ ਪੈਸੇ ਲੈਣੇ ਸੀਗੇ, ਜੌਨੀ ਨੇ ਪੈਸੇ ਲਏ ਹੋਏ ਸੀਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੂੰ ਇੱਕ ਵਾਰੀ ਕਰ ਲਾ, ਪਹਿਲਾਂ ਕਢਾ ਕੇ ਨਾ ਤੋੜ ਦੇ ਨੂੰ ਅੰਦਰ ਨੂੰ ਕਰ ਲਈ।
ਇੱਕ ਜੋਨੀ ਆ ਪਹਿਲਾਂ ਮੁੰਡਾ, ਇਹ 800 ਗ੍ਰਾਮ ਚ ਫੜਿਆ ਗਿਆ ਸੀਗਾ।
ਹਾਂ। ਖੜਾ ਰੱਖੀ ਜਰਾ ਆਹ ਇੱਧਰ ਦਿਖੇ, ਇੱਧਰ ਦਿਖੇ ਆ।
ਹਾਂਜੀ।
ਉਸਨੇ ਜੀ ਤੇ ਇਹ ਗਾਹਾਂ ਭੇਜੇ ਹੋਏ ਨੇ ਵਾਰਦਾਤ ਕਰਨ ਵਾਸਤੇ।
ਠੀਕ ਹੈ ਜੀ।
ਬੇਸਿਕਲੀ ਇਹਨਾਂ ਦਾ ਮਾਰਨ ਦਾ ਇਰਾਦਾ ਨਹੀਂ ਸੀਗਾ, ਇਹ ਇਰਾਦਾ ਸੀ ਡਰਾ ਕੇ ਜਿਹੜੇ ਵਿਚਾਲੇ ਬਰਾਮਦ ਹੋਇਆ ਵਾ ਪਿਸਟਲ, ਚਾਰ ਇਹਦੇ ਨਾਲ ਰੌਂਦ ਬਰਾਮਦ ਹੋਏ ਆ। ਇਹ ਉਹ ਪਿਸਟਲ ਆ ਜਿਹੜਾ ਮੌਕੇ ਤੇ ਵਾਰਦਾਤ 'ਤੇ ਵਰਤਿਆ ਗਿਆ। ਮੌਕੇ ਤੇ ਤਿੰਨ ਫਾਇਰ ਹੋਏ ਆ, ਸਿੱਕਾ ਵੀ ਬਰਾਮਦ ਹੋਇਆ ਵਾ।
ਜਿਹੜਾ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਸਲਾ ਹੈ?
ਸਰ, ਕੀ ਮਾਮਲਾ ਸਰ ਜੀ ਪ੍ਰੈਸ ਕਾਨਫਰੰਸ ਕਰ?
ਇਹ ਮਾਮਲਾ ਹੈਗਾ ਵਾ ਕਿ ਕੋਟ ਮੰਗਲ ਸਿੰਘ ਇੱਕ ਘਰ ਦੇ ਬਾਹਰ ਜਾ ਕੇ ਰਾਤ ਨੂੰ 1 ਵਜੇ ਤਿੰਨ ਫਾਇਰ ਕੀਤੇ ਆ। ਉਹਦੇ ਨਾਲ ਉੱਥੇ ਦਹਿਸ਼ਤ ਦਾ ਮਾਹੌਲ ਬਣਿਆ। ਇਹ ਮੁੰਡੇ ਉੱਥੋਂ ਫਰਾਰ ਹੋ ਗਏ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ 6 ਨੰਬਰ ਦੀ ਟੀਮ ਨੇ ਸੀਨੀਅਰ ਅਫਸਰਾਂ ਦੀ ਹਦਾਇਤ ਤੇ ਹੁਕਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਤਿੰਨਾਂ ਜਾਣਿਆਂ ਨੂੰ ਕੱਲ੍ਹ ਸ਼ਾਮੀ 7:30 ਵਜੇ ਸ਼ੇਰਪੁਰ ਚੌਂਕ ਦੇ ਲਾਗਿਓਂ ਇੱਕ ਗਲੀ ਚੋਂ ਜ਼ਖਮੀ ਹਾਲਤ ਵਿੱਚ ਉੱਥੋਂ ਕਾਬੂ ਕਰ ਲਿਆ। ਇਹਨਾਂ ਤੋਂ ਪਿਸਟਲ ਦੀ ਬਰਾਮਦਗੀ ਹੋ ਚੁੱਕੀ ਹੈ ਕੰਟਰੀ ਮੇਡ ਦੀ, ਚਾਰ ਰੌਂਦ, ਦੋ ਇਹਨਾਂ ਤੋਂ ਦਾਤ ਬਰਾਮਦ ਹੋ ਗਿਆ। ਇਹ ਜੀ
ਸਰ, ਇਹ ਪਿਸਟਲ ਕਿੱਥੋਂ ਲੈ ਕੇ ਆਏ?
ਇਹ ਫਿਲਹਾਲ ਤਾਂ ਯੂਪੀ ਦੱਸਿਆ ਜੀ ਇਹਨਾਂ ਨੇ, ਬਾਕੀ ਤਫਤੀਸ਼ ਦਾ ਹਿੱਸਾ ਹੈ ਤੇ ਬਾਕੀ ਹੋ ਸਕਦਾ ਗਾਂਹ ਵੀ ਗੱਲ ਨਿਕਲੇ।
ਸਰ, ਇਹ ਭੱਜਣ ਦੀ ਫਿਰਾਕ 'ਚ ਸਨ ਜਿਹੜੇ ਆਰੋਪੀ ਹੈ?
ਉੱਥੋਂ ਨਾਕੇ ਤੋਂ ਦੇਖ ਕੇ ਪੁਲਿਸ ਦੇ ਕੰਟਰੋਲ 'ਚ ਆ ਗਏ ਨਾ ਨੇੜੇ, ਇਹ ਉੱਥੋਂ ਭੱਜ ਲਏ। ਉਹਦੇ ਨਾਲ ਹੀ ਗਲੀ ਪੈਂਦੀ ਆ, ਗਾਹਾਂ ਟੋਆ ਸੀ ਪੈਂਦਾ, ਜਾ ਕੇ ਸਿੱਧੇ ਟੋਏ ਦੇ ਵਿੱਚ ਗਿਰ ਗਏ ਜਾ ਕੇ ਉੱਥੇ।
ਕੀ ਸਰ, ਇਹਨਾਂ ਨੂੰ ਵਾਰਦਾਤ ਕੀ ਕਿਸ ਤਰੀਕੇ ਨਾਲ ਵਾਰਦਾਤ ਅੰਜਾਮ ਦਿੱਤਾ?
ਬ੍ਰਦਰ, ਤੁਹਾਨੂੰ ਹੁਣ ਪਹਿਲਾਂ ਮੈਂ ਦੱਸ ਕੇ ਦੱਸਦਾ ਨਾ ਕਿ ਇਹਨਾਂ ਦਾ ਦੂਸਰੀ ਇਹਨਾਂ ਦੇ ਜਿਨ੍ਹਾਂ ਨੇ ਇਹਨੂੰ ਭੇਜਿਆ ਵਾ, ਉਹਨਾਂ ਨੇ ਇਸ ਪਾਰਟੀ ਤੋਂ ਪੈਸੇ ਲੈਣੇ ਦੇ ਨਹੀਂ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਕਿ ਜਾ ਕੇ ਮਾੜੀ ਮੋਟੀ ਦਹਿਸ਼ਤ ਫੈਲਾ ਕੇ ਆਓ ਤੇ ਹੋ ਸਕਦਾ ਡਰਦੇ ਮਾਰੇ ਪੈਸੇ ਮੋੜ ਦੇਣਗੇ।
ਜੀ।
ਸਰ, ਪੈਸਾ ਦਾ ਵਿਵਾਦ ਕਿਹਦੇ ਨਾਲ ਹੈਗਾ?
ਜੌਨੀ ਨਾਲ।
ਜੋਨੀ ਵੀ ਜੇਲ੍ਹ 'ਚ ਹੈ ਸਰ?
ਜੌਨੀ ਵੀ ਜੇਲ੍ਹ 'ਚ ਆ, ਇੱਕ ਅਮਨ ਮੁੰਡਾ ਜੇਲ੍ਹ 'ਚ ਆ। ਅਮਨ ਦਾ ਤੇ ਜੌਨੀ ਦਾ ਮਸਲਾ ਆਪਸ ਵਿੱਚ, ਅਮਨ ਨੇ ਇਹਨਾਂ ਤਿੰਨਾਂ ਜਣਿਆਂ ਨੂੰ ਭੇਜਿਆ ਵਾ।
ਜਿਹਨੇ ਇਹਨਾਂ ਨੂੰ ਹਾਇਰ। ਠੀਕ ਹੈ।
ਸਰ, ਇਹਨਾਂ ਦੀ ਜੇਲ੍ਹ 'ਚ ਤੁਹਾਡੇ ਲੜਾਈ ਵੀ ਹੋਈ ਸੀ?
ਹਾਂ, ਕਿਹਾ ਜਾ ਰਿਹਾ ਉਹੀ ਮੰਤਵ ਆ ਮੇਨ।
ਸਰ, ਤੁਸੀਂ ਹੁਣ ਅਗਲੇ ਪ੍ਰੋਡਕਟ ਕੀ ਕਦਮ ਲਏਗਾ ਨੈਕਸਟ?
ਅਸੀਂ ਅਮਨ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ ਤੇ ਜੌਨੀ ਨੂੰ ਵੀ ਲੈ ਕੇ ਆਵਾਂਗੇ ਤੇ ਇਸ ਚੀਜ਼ ਦੀ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਪੂਰੀ ਹੋਊਗੀ ਔਰ ਕੋਈ ਰਿਕਵਰੀ ਬਾਕੀ ਹੈਗੀ ਆ ਜੋ ਸਾਡੇ ਮੁਤਾਬਕ ਆ, ਉਹ ਰਿਕਵਰੀ ਵੀ ਕੀਤੀ ਜਾਊਗੀ।
ਸਰ, ਇਹ ਸਰ, ਪਤਾ ਲੱਗ ਰਿਹਾ ਪਰ ਜੋਨੀ ਦੇ ਪਰਿਵਾਰ ਤੇ ਵੀ ਐਨਡੀਪੀਐਸ ਐਕਟ ਦੇ
ਹਾਂਜੀ, ਹੈਗੇ ਨੇ ਜੀ। ਉਹਨਾਂ ਦੇ ਜੌਨੀ ਤੇ ਜੌਨੀ ਦੀ ਵਾਈਫ ਅੰਦਰ ਆ ਜੀ, ਜਿਹੜੀ ਕੁੜੀ ਦੇ ਮੁਕੱਦਮਾ ਦਰਜ ਕੀਤਾ, ਉਹ ਵੀ ਬੇਲ ਤੇ ਆ।
ਅੱਛਾ ਜੀ।
ਜੌਨੀ ਦੀ ਮਦਰ ਵੀ ਬੇਲ ਤੇ ਆ।
ਅੱਛਾ ਜੀ, ਤੇ ਘਰ ਦੇ ਵਿੱਚ ਉਸ ਟਾਈਮ ਸੀਗਾ ਕੌਣ ਕੌਣ ਜਦੋਂ ਫਾਇਰਿੰਗ ਹੋਈ?
ਘਰ ਦੇ ਵਿੱਚ ਇੱਕ 30 ਸਾਲ ਦੀ ਉਹਦੀ ਭਤੀਜੀ ਸੀਗੀ ਜਿਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਇੱਕ ਜੌਨੀ ਦਾ ਫਾਦਰ ਘਰੇ ਸੀਗਾ, ਉਹ ਬਜ਼ੁਰਗ ਆ, ਉਹ ਸੀ ਘਰੇ।
ਅੱਛਾ ਜੀ।
ਇੱਕ 3 ਸਾਲ ਦੀ ਬੇਟੀ ਸੀ, ਉਹ ਸੁੱਤੀ ਪਈ ਸੀਗੀ। ਆਸ ਗੁਆਂਢ ਵਾਲੇ ਉੱਠ ਕੇ ਨਹੀਂ ਆਏ ਹੈਗੇ, ਉਹ ਡਰਦੇ ਸੀ ਕਿ ਉਹ ਉਹਨਾਂ ਤੋਂ ਉੱਠ ਕੇ ਨਹੀਂ ਆਇਆ।
ਸਰ, ਟੋਟਲ ਫਾਇਰ ਕਿੰਨੇ ਹੋਏ ਸੀ ਮੌਕੇ ਤੇ?
ਤਿੰਨ।
ਤੇ ਦੱਸਿਆ ਹੀ ਇਹਨਾਂ ਨੇ ਪਿਸਟਲ ਕਿੰਨੇ ਦਾ ਲੈ ਕੇ ਆਉਂਦਾ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਸ ਨੂੰ ਬਾਅਦ 'ਚ ਦੱਸਾਂਗੇ।
ਸਰ, ਇਹ ਤਿੰਨੇ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਜਾਂ ਕਿਸ ਤਰ੍ਹਾਂ, ਕੁਛ ਪਤਾ ਲੱਗਿਆ?
ਇਹਦਾ ਡੋਪ ਕਰਾਵਾਂਗੇ ਜੀ, ਇਹ ਤਾਂ ਉੱਥੋਂ ਪਤਾ ਲੱਗੂਗਾ।
ਤੇ ਇਹਨਾਂ ਦਾ ਬੈਕਗ੍ਰਾਉਂਡ ਕੀ, ਕੋਈ ਪਰਚਾ ਪਹਿਲਾਂ ਦਰਜ ਹੈ?
ਕੀ ਆ?
ਹਾਂ, ਇਹਨਾਂ ਦੇ ਪਰਚੇ ਹੈਗੇ ਆ, ਇਹਨਾਂ ਦੇ ਪਰਚੇ ਹੈਗੇ ਆ। ਜਿਹੜਾ ਨਵਦੀਪ ਸਿੰਘ ਆ, ਇਹਦੇ ਤੇ ਚਾਰ ਮੁਕੱਦਮੇ ਦਰਜ ਨੇ ਜੀ। ਇੱਕ ਜੀਜੋ, ਇੱਕ ਮੇਨ 307, ਦੋ 307 ਦੇ ਨੇ ਤੇ ਜਿਹੜਾ ਹੈਗਾ ਆ ਦੂਜਾ ਬਲਵੰਤ ਤੇ ਨਿਤਿਸ਼, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮੇਨ ਨਵਦੀਪ ਸਿੰਘ ਹੀ ਪਲੈਨਰ ਆ ਇਹਨਾਂ ਦੇ ਘਰੇ ਆ ਕੇ ਫਾਇਰਿੰਗ ਕਰਨ ਦਾ ਤੇ। ਹਾਂਜੀ।
ਠੀਕ ਹੈ ਜੀ।
Thank you ਜੀ, thank you.